ਪੰਚਾਇਤੀ ਚੋਣਾਂ ਦਾ ਵਿਗੁੱਲ ਬਚਣ ਤੋਂ ਬਾਅਦ ਪੰਚਾਇਤ ਸਰਪੰਚੀ ਲਈ ਆਪਣੇ ਪੇਪਰ ਤਿਆਰ ਕਰਵਾਉਣ ਲਈ ਆਉਂਦੇ ਉਮੀਦਵਾਰਾਂ ਅਤੇ ਉਨ੍ਹਾਂ ਦੇ ਸਮਰਥਕਾਂ ਦਾ ਤਹਿਸੀਲ ਕੰਪਲੈਕਸ ਸਮਰਾਲਾ ਵਿੱਚ ਗੰਦਗੀ ਅਤੇ ਬੰਦ ਪਏ ਬਾਥਰੂਮਾਂ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਇੱਥੇ ਪੁੱਜਣ ਵਾਲੇ ਲੋਕਾਂ ਲਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਾ ਹੋਣਾ ਅਤੇ ਬਾਥਰੂਮਾਂ ਦਾ ਬੱਦਰ ਹਾਲਤ ਵਿੱਚ ਬੰਦ ਪਏ ਹੋਣਾ ਸਥਾਨਕ ਪ੍ਰਸ਼ਾਸਨ ਦੀ ਨਲਾਇਕੀ ਦੀ ਪੂਲ ਨੂੰ ਖੋਲਦਾ ਹੈ ਨਾਲ ਹੀ ਇੱਥੇ ਸਪੇਰੇ ਬੁਲਾ ਕੇ ਦੋ ਸੱਪ ਵੀ ਕਾਬੂ ਕੀਤੇ ਗਏ ਹਨ ਪਰ ਅਜੇ ਵੀ ਹੋਰ ਸੱਪ ਇੱਥੇ ਘੁੰਮ ਰਹੇ ਹਨ ਅਸੀਂ ਆਏ ਆਏ ਆ ਇੱਥੇ ਤੇ ਬਹੁਤ ਕਾਫੀ ਮਾੜਾ ਹਾਲ ਆ ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ ਅੰਦਰ ਵਾਲਿਆਂ ਚੋਂ ਮੁਸ਼ਕ ਮਾਰਦਾ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੂਲਰ ਨੇ ਉਹ ਬੰਦ ਪਏ ਨੇ ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ ਉਹਨਾਂ ਨੂੰ ਵੀ ਕਿਹਾ ਵੀ ਕਰਵਾਓ ਕਹਿੰਦੇ ਮੈਂ ਹੁਣੇ ਆਇਆ ਥੋੜੇ ਦਿਨ ਹੋਏ ਆ ਸਾਡੇ ਕੋਲ ਸਟਾਫ ਦੀ ਕਮੀ ਆ ਅਸੀਂ ਸਟਾਫ ਲਿਖ ਕੇ ਦਿੱਤਾ ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ ਉਹ ਕਹਿ ਕੇ ਗਏ ਸੀ ਇਹਨਾਂ ਨੂੰ ਨਮੂਨੇ ਦੀ ਅਸੀਂ ਬਣਾਵਾਂਗੇ ਪਰ ਉਹ ਨਮੂਨਾ ਸਾਨੂੰ ਤਾਂ ਦੀਂਦਾ ਨਹੀਂ ਐ ਡੜਾ ਕਾ ਹੋਇਆ ਹੋਇਆ ਕੋ ਕੋਠੇ ਡਿੱਗਣ ਵਾਲੇ ਹੋਏ ਪਏ ਆ ਆ ਵੀਡੀਓ ਦਿਖਾ ਦਿੱਤੀਆਂ ਜਾਣ ਤੇ ਇਸ ਲਈ ਖਾਸ ਧਿਆਨ ਇੱਧਰ ਦੇਣਾ ਚਾਹੀਦਾ ਕਿਉਂਕਿ ਜੇ ਜਿਵੇਂ ਸੱਪ ਆ ਗਏ ਨੇ ਕਿਸੇ ਤੇ ਵੀ ਬੰਦਾ ਜਿਹੜੇ ਸੱਪਾਂ ਦੀਆਂ ਫੋਟੋ ਆਮ ਵਾਇਰਲ ਹੋਈਆਂ ਨੇ ਦੇਖੇ ਜਾਂ ਸਕਦੀਆਂ ਕਿਸੇ ਤੇ ਵੀ ਸੱਪ ਅਫਸਰ ਦੇ ਵੀ ਲੜ ਸਕਦਾ ਆਮ ਬੰਦੇ ਦੇ ਵੀ ਲੜ ਸਕਦਾ ਕਿਸੇ ਦੀ ਜਾਨ ਜਾ ਸਕਦੀ ਆ ਵਿਸ਼ੇਸ਼ ਧਿਆਨ ਜਿਹੜਾ ਸਾਨੂੰ ਇਹ ਸਫਾਈ ਵੱਲ ਦੇਣਾ ਚਾਹੀਦਾ ਸਰਦਾਰ ਸਾਹਿਬ ਗੱਲ ਕਰੀਏ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾਤਰ ਲੋਡ ਪੈਂਦਾ ਤੁਸੀਂ ਕੰਪਲੈਕਟ ਆ ਇਸ ਟਾਈਮ ਨੇ ਜੋ ਕਿੱਥੀ ਬਣੀਆ ਬੁਰੇ ਹਾਲ ਨੇ ਵੀ ਠੀਕ ਹੈ ਨਾ ਅੱਜ ਤਾਂ ਸੈਂਕੜੇ ਜਿਹੜੇ ਇੱਥੇ ਆਪਣੇ ਪਿੰਡਾਂ ਤੋਂ ਜਿਹੜੇ ਨੰਬਰਦਾਰ ਸਰਪੰਚ ਜਾਂ ਪੇਪਰ ਭਰਨ ਆਏ ਹੋਏ ਸੀਗੇ ਉਹਨਾਂ 'ਚ ਕਾਫੀ ਰਸ਼ ਸੀਗਾ ਕਿਤੇ ਵੀ ਕੁਝ ਕੱਟਣਾ ਵਾਪਰ ਸਕਦੀ ਸੀਗੀ ਚਲੋ ਉਹਨਾਂ 'ਚ ਕੁਝ ਨਹੀਂ ਹਨ ਹੋਣੀ ਹੋਈ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਗੱਲਾਂ ਨਾਲ ਕੁਝ ਨਹੀਂ ਬੜਨਾ ਫੌਰੀ ਤੌਰ ਤੇ ਇਹ ਸਫਾਈਆਂ ਵੱਲ ਧਿਆਨ ਦਿੱਤਾ ਜਾਵੇ ਤੇ ਫੌਰੀ ਤੌਰ ਤੇ ਜਿਹੜਾ ਸਟਾਫ ਦਾ ਜਿਹੜੀ ਕਮੀਆਂ ਪੂਰੀ ਕੀਤੀ ਜਾ ਜੈ ਭੀਮ ਜੈ ਭਾਰਤ ਮੈਂ ਤਰਵੀਰ ਸਿੰਘ ਮੜਿਆਲਾ ਕਿਉਂਕਿ ਤੁਹਾਨੂੰ ਪਤਾ ਹੈ ਅੱਜ ਇਲੈਕਸ਼ਨ ਦਾ ਟਾਈਮ ਆ ਸਰਪੰਚੀਆਂ ਪੰਚੀਆਂ ਦੇ ਲੋਕ ਕਾਗਜ਼ ਭਰਉਂਦੇ ਆ ਨਾਮਨੇਸ਼ ਕਰਦੇ ਆ ਸੋ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਲੋਕ ਜਿਹੜੇ ਇੱਥੇ ਅੱਜ ਇੱਕ ਦਿਨ ਦੇ ਵਿੱਚ ਆਉਂਦੇ ਨੇ ਇੱਕ ਦਿਨ ਚ ਤੇ ਇੱਥੇ ਤਹਿਸੀਲ ਦੇ ਵਿੱਚ ਜਿਹੜੀ ਸੰਵਾਲਾ ਹਲਕੇ ਦੀ ਤਹਿਸੀਲ ਆ ਤੇ ਇੱਥੇ ਹਾਲਾਤ ਇੰਨੇ ਮਾੜੇ ਨੇ ਨਾ ਤਾਂ ਇੱਥੇ ਕੋਈ ਬਾਥਰੂਮ ਆ ਦੇਖੋ ਕਿਦੀਆਂ ਲੇਡੀਜ਼ ਆਉਂਦੀਆਂ ਨੇ ਕਾਗਜ਼ ਭਰੌਣ ਪਤਾ ਨਹੀਂ ਕਿੱਥੇ ਜਾਂਦੇ ਨੇ ਕਿਵੇਂ ਤੰਗ ਹੁੰਦੇ ਲੋਕ ਨਾ ਤਾਂ ਇੱਥੇ ਕੋਈ ਬਾਥਰੂਮ ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਆ ਅਸੀਂ ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ ਤੁਹਾਡੀ ਡਿਊਟੀ ਬਣਦੀ ਆ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ ਜਿਹੜੇ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਸਾਹਿਬ ਬਣਾਉਂਦੇ ਨੇ ਪੰਚ ਸਰਪੰਚ ਬਣਾਉਂਦੇ ਨੇ ਤੁਹਾਨੂੰ ਪੰਚਾਇਤਾਂ ਬਣਦੀਆਂ ਨੇ ਸਰਕਾਰਾਂ ਬਣਦੀਆਂ ਨੇ ਤੇ ਤੁਹਾਡਾ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਸੋ ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਇਹੀ ਕਰੂੰਗਾ 15 ਸਾਲ ਪਹਿਲਾਂ ਆਏ ਸੀ ਉਹ ਜੀ ਉਹ ਕਹਿ ਕੇ ਅਸੀਂ ਐਲਾਨ ਕਰਕੇ ਗਿਆ ਸੀ ਬਣਾਵਾਗੇ ਦੇਖੋ ਉਹਨਾਂ ਦੇ ਉਹ ਮੈਂ ਮੇਰੀ ਬੇਨਤੀ ਬੇਨਤੀ ਉਹਨਾਂ ਦੇ ਐਲਾਨ ਤਾਂ ਬਹੁਤ ਵੱਡੇ ਵੱਡੇ ਕੀਤੇ ਨੇ ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ ਲੋਕ ਅੱਜ ਇਹਨ ਲੋਕ ਦੁਖੀ ਨੇ ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ 나ਗ ਇੱਥੇ ਸੱਪ ਫਿਰਦੇ ਨੇ ਅੰਦਰ ਦੇਖੋ ਹਾਲਾਤ ਕਹਿ ਦੇ ਸਾਡੀ ਤਹਿਸੀਲ ਦੇ ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ ਸੋ ਇਸ ਕਰਕੇ ਸਾਡੀ ਬੇਨਤੀ ਆ ਅਪੀਲ ਆ ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਾਂਗਾ ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਹੱਥ ਦੇਖੋ ਲੋਕਾਂ ਦੇ ਅੱਜ ਅੱਜ ਇਲੈਕਸ਼ਨ ਦਾ ਟਾਈਮ ਆ सरपंच பஞ்ச ਦੇ ਲੋਕ ਇੱਥੇ ਹਜ਼ਾਰਾਂ ਲੋਕ ਇੱਕ ਦਿਨ ਚ ਪਤਾ ਨਹੀਂ ਕਿੱਥੇ 50 5 500 ਮੀਟਰ ਤੇ ਜਾ ਕੇ ਲੋਕ ਦੁਕਾਨਾਂ ਦੇ ਪਾਣੀ ਪੀਂਦੇ ਆ ਕਿ ਸਰਕਾਰ ਦੀ ਡਿਊਟੀ ਨਹੀਂ ਬਣਦੀ ਤੁਸੀਂ ਕਰਕੇ ਮੇਰੀ ਬੇਨਤੀ ਆ ਤੁਹਾਡੇ ਚਰੀਏ ਵੀ ਸਰਕਾਰ ਦੇ ਥੋੜੇ ਸਰਕਾਰ ਦੇ ਕੰਨ ਤੇ ਜੂੰ ਚੜਕੇ ਤੇ ਮੈਂ ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਹਾਲਾਤ ਮਾਰੇ ਪੰਜ ਕਿੱਟਰ ਜਾਣੀ ਅਸੀਂ ਹੈਗੇ ਆ ਨਾ ਤੇ ਬਾਥਰੂਮ ਪ੍ਰਬੰਧ ਦਾ ਨਾ ਤੇ ਲੈਟ ਕੋਈ ਪ੍ਰਬੰਧ ਇਹਦਾ ਪਾਣੀ ਦਾ ਪ੍ਰਬੰਧ ਆ ਇੱਥੇ ਐਨੇ ਹਾਲਾਤ ਮੰਦੇ ਨੇ ਉਸ ਜਾਣੀ ਕਿੱਧਰ ਜਾਣ ਕੇ ਇਥੋਂ ਹਜ਼ਾਰਾਂ ਜਨਾਨੀਆਂ ਇੱਥੇ ਦਾ ਵੋਟਾਂ ਮਤਲਬ ਵੋਟਾਂ ਵਾਸਤੇ ਪੰਜੀ ਵਾਸਤੇ ਧੰਨਵਾਸੇ ਆ ਰਹੇ ਨੇ ਲੋਕ ਕੋਈ ਪ੍ਰਬੰਧ ਨਹੀਂ ਹੈਗਾ ਜੀ ਕੋਈ ਪ੍ਰਬੰਧ ਕੋਈ ਰੈਜੀਮੈਂਟ ਇੱਥੇ ਨਹੀਂ ਹੈ ਹਾਂਜੀ ਸੱਪ ਵੀ ਫੜੇ ਨੇ ਤੁਸੀਂ ਆਪੇ ਦੇਖੋ ਵੀਡੀਓ ਭੇਜ ਦੋ ਨਾਲ ਕੋਲੇ ਜੀ ਆ ਇੰਨਾ ਕੰਤਾਇਤ ਤੇ ਆ ਬਾਰ ਬਰਾਂਡੇ 'ਚ ਸਾਡੇ ਸੇਵਾਦਾਰਾਂ ਨੇ ਦੇਖਿਆ ਤੇ ਇਸ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਪੇਰਾ ਫਲਾਇਆ ਸੀ ਤੇ ਸੱਪ ਕਢਵਾਇਆ ਕਿੰਨੇ ਸੱਪ ਸੀ ਸਰ ਦੋ ਨਿਕਲੇ ਨੇ ਜੀ ਇੱਕ ਰਜਿਸਟ੍ਰੇਸ਼ਨ ਰੂਮ ਵਿੱਚੋਂ ਨਿਕਲੇ ਆ ਇੱਧਰ ਇੱਕ ਬਾਥਰੂਮ ਆਗੇ ਰਿਹਾ ਪੁਰਾਣਾ ਰਿਕਾਰਡ ਪਿਆ ਕੁਝ ਉੱਥੋਂ ਨਿਕਲਿਆ। ਹਾਂਜੀ ਸਰ ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਹਾਂ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਤੇ ਜਿਹੜਾ ਸਫਾਈ ਦਾ ਕੰਮ ਆ ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਂਦੀ ਆ ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ ਤੇ ਦੂਸਰਾ ਅਸੀਂ ਈਓ ਸਾਹਿਬ ਨੂੰ ਸਾਡੇ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਤੋਂ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ। ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਬੇਟ ਫਾਰਮ ਇਜ਼ ਨਾਓ ਅਵੇਲੇਬਲ ਔਨ ਯੋਰ ਲੋਕਲ ਲੰਡਨ ਏਰੀਆ। ਹੀ ਹੈਜ਼ ਮੋਰ ਦੈਨ 5 ਇਅਰਸ ਐਕਸਪੀਰੀਅੰਸ ਇਨ ਸੇਮ ਲਾਈਨ। ਹੀ ਯੂਜ਼ਡ ਟੂ ਵਰਕ ਵਿਦ ਰੈਪਿਟੇਟਿਡ ਕੰਪਨੀਆਂਜ਼, ਏਜੰਸੀਜ਼ ਐਸ ਵੈਲ ਲੋਕਲ ਬਿਲਡਰਜ਼ ਵਿਦ ਬ੍ਰਦਰਸ He is a professional by plumbing, electrician, masonry, car For more information, please contact him at under Trade platform, www.checktrade.com slash 921760 Chander Consultants Limited. Call him on this number: 07940795686. ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ